ਮੁਕਤਸਰ ਦੀ ਮੰਡੀ 'ਚ ਬੈਠੇ ਵੀਰ ਜੀ ਅਸੀਂ ਸਾਰੇ ਆ, ਵੇਖੋ।
ਲੀੜ ਨਾ ਤੋੜਦੀ।
ਵਿਹਲੇ ਹੋ ਕੇ ਬੈਠੇ ਆ।
ਮੁੰਡਿਆਂ ਨੇ ਪੱਗਾਂ ਸ਼ੱਗਾਂ ਗੱਡ ਲਈਆਂ ਵਾ ਤੇ ਤੇਲ ਤੂਲ ਲਾ ਲਿਆ ਏ।
ਆ ਬੋਰਡ ਆਪਣਾ ਘਰੋਂ ਆਇਆ, ਵੇਖੋ ਵੀਰ ਜੀ, ਆ ਵਿਖਾ ਦਿਓ ਵੀਰ ਜੀ ਬੋਰਡ ਆਪਣਾ। ਬਹੁਤ ਫਾਇਦਾ ਚੁੱਕਿਆ ਯਾਰ ਰਾਏ ਤੇਰਾ।
ਰਾਣਾ ਕਿਵੇਂ ਮੂੰਹ ਸਿਰ ਵੜ ਕੇ ਬੈਠਾ, ਜਿਵੇਂ ਭੈਣ ਚੋ ਪੰਜ ਕਿਲੋ ਪੋਸਤ ਫੜਿਆ ਗਿਆ ਹੁੰਦਾ।
ਆ ਆ ਪੋਸਟ ਦੀਆਂ ਉਹ ਅਪਸ਼ਗਨ ਨਹੀਂ ਬੋਲਣੇ ਆਪਾਂ। ਹਾਂ,
ਉਸ ਦੀਆਂ ਗੱਲਾਂ ਨਹੀਂ ਕਰਨੀਆਂ, ਤੁਹਾਡਾ ਕਾਰੋਬਾਰ
ਉਹ ਜਿਹੜੇ ਢੇਰੀਆਂ
ਇਹ ਮੁੜ ਕੇ
ਬਹੁਤ ਵੱਡਾ ਹੈ।
ਲਾਈਆਂ ਉਹ ਵੀ ਵਿਖਾ ਜਾ ਕੇ।
ਮੁੜ ਕੇ ਵਲੌਗ ਬੈਨ ਕਰ ਦੇਣਗੇ ਫਿਰ ਆਪਣਾ, ਫਿਰ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਆਪਾਂ, ਹਨਾ?
ਆ ਸ਼ਬਦ ਕੱਟਣੇ ਪੈਣੇ ਵਿੱਚੋਂ।
ਹਾਂ ਰਾਣੀ ਵੀਰ ਜੀ, ਤੁਸੀਂ ਚੁੱਪ ਚੁੱਪ ਬੈਠੇ ਬੋਲੋ ਕੋ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਇਹ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਆਹ ਬੰਦਾ ਮੁਕਤਸਰ ਦੀ ਮੰਡੀ 'ਚੋਂ ਫੜਿਆ ਵਾ, ਵੇਖਿਓ।
ਉਹ ਨਹੀਂ ਕਹਿਣਾ ਕੀ ਆ, ਠੰਡ ਦੇ ਮਾਰੇ ਮਰੇ ਪਏ ਆ। ਇੱਧਰ ਵੀਰ ਦੇ ਪਰਨੇ ਲੈ ਵੇਖੀ ਜਾਂਦੇ ਆ।
ਖਾਣ ਪੀਣ ਨੂੰ ਕੋਈ ਨੀਗਾ।
ਆ ਨਸ਼ੇ ਨੂੰ ਭਾਵੇਂ ਵਿਆਹ ਵਾਲਾ ਬੰਦਾ ਤਿਆਰ
ਲੋੜ
ਦਸ ਦਸ ਰੁਪਈਆ ਦਾ ਨਸ਼ਾ
ਹੋ ਜਾਂਦਾ ਏ, ਤੇਰੇ ਤੱਕ ਨੂੰ ਮੈਂ
ਉਹ
ਨਹੀਂ ਪ੍ਰਾਪਤ ਹੋ ਰਿਹਾ ਸਵੇਰ ਦਾ।
ਬੰਨਣ ਦਿਆ ਏ।
ਇੱਕ ਬੰਦਾ ਸਾਡਾ ਨਾਰਾਜ਼ ਹੋ ਗਿਆ, ਆਂਦਾ ਨੀਂਦ ਆਉਣ ਡਈ ਮੈਨੂੰ, ਮੈਂ ਫੇਰ ਚੱਲਿਆ।
ਉਹ ਰਾਣਿਆ, ਰਾਣਿਆ, ਮੈਂ ਦਸ ਰੁਪਈਆ ਦਾ ਨਸ਼ਾ ਨਹੀਂ ਪ੍ਰਾਪਤ ਹੁੰਦਾ ਸਵੇਰ ਦਾ।
ਨਸ਼ਾ ਮਹਿੰਗਾ ਕੋਈ ਨਹੀਂ, ਰੁਪਈਏ ਦਸਾਂ ਵਾਲਾ ਨਸ਼ਾ ਹੀ
ਪਰ ਪ੍ਰਾਪਤ ਨਹੀਂ ਹੋ ਰਿਹਾ।
ਮਿਲ ਨਹੀਂ ਰਿਹਾ।
ਲੈ ਵੀ ਮਿੱਤਰੋ, ਅਸੀਂ ਮੰਡੀ 'ਚ ਆ ਗਏ ਆ, ਘੋੜਿਆਂ ਦੀ ਮੰਡੀ 'ਚ। ਵੇ ਘੋੜੇ ਚੈੱਕ ਕਰੋ, ਵੇ ਰੌਣਕਾਂ ਲੱਗੀਆਂ ਬਾਜ਼ਾਰ ਦੇ ਵਿੱਚ, ਪੀਕਾਂ ਵੇਖੀ।
ਨਾ ਰਾ ਪਛਾਣ ਨੂੰ ਮੋੜ।
ਘੋੜੇ ਆ, ਗੋਲੀਆਂ ਵਰਤਾਰ ਵਾਲੀਆਂ ਪੁਰਾਣੀਆਂ। ਇੱਧਰ ਵੇਖ ਘੋੜੇ, ਇੱਧਰ ਚੈੱਕ ਕਰੋ। ਉੱਪਰ ਸਟੱਡ ਫਾਰਮ ਐਨੂੰ ਐ। ਬਹੁਤ ਸੋਹਣੇ ਸੋਹਣੇ ਘੋੜੇ ਆ। ਹਾਂਜੀ ਦੋਸਤੋ, ਅਸੀਂ ਆਪਦੀ ਪਹੁੰਚ ਚੁੱਕੇ ਹਾਂ ਸ਼ਾਹੀ ਸਵਾਰੀ 'ਚ। ਇਹ ਆਪਣਾ ਨਾਲ ਵਾ ਕਾਕਾ ਵੀਰ ਤੇ ਨਾਲ ਰਾਣਾ ਵੀਰ ਆ।
ਆਪਾਂ ਨੂੰ ਟਰੈਕਟਰ ਵਾਲੇ ਛੱਡ ਗਏ ਆ ਤੇ ਹੁਣ ਆਪਾਂ ਟੈਂਪੂ ਕੀਤਾ ਵਾ।
ਤੇ ਸਾਡੇ ਬੇਲੀ ਸਾਡੇ ਬੇਲੀ ਸਾਨੂੰ ਧੋਖਾ ਦੇ ਗਏ ਆ, ਦਗਾ ਕਰ ਗਏ ਆ, ਤੇ ਅਸੀਂ ਹੁਣ ਆਪਦੀ ਮਰਸਡੀ ਗੱਡੀ 'ਚ ਬੈਠੇ ਆ।
ਦਗਾ ਕਮਾ ਕੇ ਦਗਾ ਯਾਦ ਰੱਖਾਂਗੇ, ਭੁੱਲਦੇ ਨਹੀਂ ਗੱਲ, ਇਹ ਦਿਲ 'ਚ ਰੱਖਾਂਗੇ।
ਹਾਂ,
ਇਹ ਨਹੀਂ ਗੱਲ ਭੁੱਲਦੇ, ਦਿਲ 'ਚ ਰੱਖਾਂਗੇ।
ਦਸ ਹਜ਼ਾਰ ਰੁਪਈਏ ਦੇਣੇ ਪਏ ਸਾਨੂੰ। ਰਾਣਾ ਦਾ ਦਸਾਂ ਦੀ ਗੱਲ ਹੀ ਕੋਈ ਨਹੀਂ ਹੈ ਰਾਣਿਆ।
ਇਹ ਸਵਾਰੀ ਦੇ ਪੈਸੇ ਰਾਣਾ ਦਊਗਾ।
ਕੋਈ ਗੱਲ ਨਹੀਂ ਨਾ,
ਇਹ ਹੁਣ ਪੈਸੇ ਰਾਣੇ ਨੂੰ ਦੇਣੇ ਪੈਣੇ ਲੱਗਦਾ। ਰਾਣੇ ਨੇ ਕਮਿਟਮੈਂਟ ਕਰ ਲਈ ਆ।
ਮਹਿੰਗਾ ਪੈ ਗਿਆ ਕੰਮ।
ਹਾਂ
ਇੱਥੋਂ ਤੱਕ ਕਿੰਨੇ ਬਣੇ ਆ? ਇੱਥੇ ਤੱਕ ਦੱਸ ਕਿੰਨੇ ਬਣੇ?
ਇਹ
ਮੈਂ ਇੱਥੇ ਤੱਕ ਦੱਸ ਕਿੰਨੇ ਬਣ ਗਏ?
ਆਓ, ਅਜੇ ਤੱਕ ਦਿੰਦਾ ਨੇ ਦੱਸ ਕਿੰਨਾ ਮੀਟਰ ਘੁੰਮਿਆ ਵਾ।
ਨਾ ਨਾ ਬਾਅਦ ਚ ਕਰਾਂਗੇ।
ਆ ਬਾਕੀ ਫੇਰ ਵੇਖੀ ਜਾਊਗੀ।
ਮੇਲਾ ਪੂਰਾ ਜੋਰਾਂ ਸ਼ੋਰਾਂ ਨਾਲ ਭਰਿਆ ਵਾ,
ਜਾਂਦੀ ਆ।
ਭੀੜ ਬਹੁਤ ਹੋਈ ਪਈ ਆ। ਲੈ ਵੀ ਮਿੱਤਰੋ, ਰੌਣਕਾਂ ਲੱਗੀਆਂ, ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਫਿਰ ਤੋਂ ਆ ਗਏ ਆਪਣੇ ਟਰੈਕਟਰ ਤੇ। ਗਾਣੇ ਸ਼ਾਣੇ ਚੱਲ ਰਹੇ ਸ਼ਬਦ, ਸੌਰੀ। ਰੌਣਕਾਂ ਲੱਗੀਆਂ ਪਈਆਂ, ਤਗੜੇ ਜਾਮ ਤੋਂ ਆਏ ਆ ਬਾਹਰ। ਸਿੰਘਾਂ ਟਕਸਾਲ ਦੀਆਂ ਮੁੰਡੇ ਨੇ ਸ਼ਬਦ ਲਾਇਆ ਹੈ। ਮੁੰਡੇ ਪਨੀਰ ਵਾਲੇ ਪਕੌੜੇ ਛਕ ਕੇ, ਬ੍ਰੈਡ ਵਾਲੇ, ਗੁਰਦੁਆਰਾ ਸਾਹਿਬ ਨੂੰ ਰਵਾਨਗੀ ਕਰ ਲਏ ਆ।
ਮੈਂ ਕਰਤਾ ਜੋ ਕਰ।
ਹੁਣ ਆਪਾਂ ਗੁਰਦੁਆਰਾ ਰਕਾਬ ਸਾਹਿਬ ਸਾਹਿਬ ਚ ਆ ਗਏ ਆ।
ਯਾ ਪੁੱਠੇ ਪੈਰਾਂ ਦੀ ਉਹ ਵੀ ਦੇਖਦੀ ਜਿਹੜੀ ਜਿਹੜੀ ਲੱਗੀ।
ਹਰਮਨ, ਵਲੌਗ ਸਟਾਰਟ ਹੋ ਗਿਆ ਵਾ। ਆਹੋ, ਅੰਗਰੇਜ਼ ਸਿੰਘ ਕਾਕਾ, ਵਲੌਗ ਸਟਾਰਟ ਹੋ ਗਿਆ ਵਾ। ਇਹ ਕਿਹੜਾ ਗੁਰਦੁਆਰਾ ਸਾਹਿਬ ਤੁਸੀਂ ਲੱਭਣ ਡਏ ਜੇ?
ਵੇਨੇ ਵਾਲੀ ਬਾਬਾ ਜੀ ਗਾਂਹ ਜਾ ਕੇ ਵੇਨੇ ਆ।
ਕਾਬਸਰ ਗੁਰਦੁਆਰਾ
ਕਿਹੜਾ
ਇਹ
ਵਲੌਗ ਚ ਲਿਆਓ ਪੀਲੇ ਬੰਦੇ ਨੂੰ।
ਇਹ ਸੰਗਤਾਂ ਕਹਿਣ ਡੀਆਂ ਵੀ ਆ ਜਿਹੜੀ ਕਬਰ ਤੇ ਜਾਣਾ ਵਾ, ਮੁਸਲਮਾਨ ਦੀ ਕਬਰ ਤੇ, ਉਹ ਮੁੰਡਿਆਂ ਨੂੰ ਲੱਭਣ ਨਹੀਂ ਦਈ।
ਮਾਫੀ ਸਿੰਘ ਨੇ ਕੱਲ ਦਾ ਵਲੌਗ ਬਣਾਇਆ ਨਹੀਂ, ਮਾਫੀ ਦਿਓ ਕਾਲ।
ਆਹੋ, ਇਹ ਵਲੌਗਰ ਸਾਹਿਬ ਦੀ ਕੱਲ ਦੀ ਤਬੀਅਤ ਖਰਾਬ ਹੋ ਗਈ ਸੀ, ਕੁਝ ਗੰਭੀਰ ਸਮੱਸਿਆ ਕੇ ਪੈ ਗਈ ਸੀ।
ਮਾੜਾ ਬਾਰਾਂ ਵਜੇ ਉਲਟੀਆਂ ਕਰਦਾ ਰਿਹਾ ਵਾ।
ਪਿੱਛੇ ਕਵੀਸ਼ਰੀ ਚੱਲਣ ਦੀ ਆ।
ਆਹੋ ਆਹੋ, ਇਹ ਪਿੱਛੇ ਵੀਰ ਸ਼ਬਦ ਜਪਦਾ ਆਉਣ ਡਿਆ।
ਵਾਹ, ਬਲੌਗ ਚ ਉੱਪਰ ਛਾਲ ਲੱਗੀ ਦੀ ਹੁੰਦੀ ਆ। ਉੱਪਰ ਛਾਲ ਮੁੰਡਾ ਕਰ ਛੱਡਿਆ।
ਆਹੋ, ਓ ਮਾਈ ਗੋਡ, ਤੁਸੀਂ ਦਰਸ਼ਕੋ ਸੁਣ ਨਹੀਂ ਸਕਦੇ ਜੇ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਿਆ ਪਿੱਛੇ। ਹਾਂਜੀ, ਆਪਾਂ ਮੈਨੂੰ ਲੱਗਦਾ ਉਹ ਗਲਤ ਜਗ੍ਹਾ ਤੇ ਆਏ, ਉਹ ਮੈਨੂੰ ਲੱਗਦਾ ਇੱਧਰ ਨਹੀਂ ਹੈਗਾ।
ਉਹ ਜਿਸੇ ਮਾਰਦੇ ਛਿੱਤਰ
ਆਹੋ
ਆਪਾਂ ਤੁਹਾਨੂੰ ਸਹੀ ਜਗ੍ਹਾ ਤੇ ਲੈ ਕੇ ਜਾਵਾਂਗੇ।
ਕੀ ਤਰ੍ਹਾਂ ਤੁਸੀਂ ਜਮਾ ਕਰਾ ਦੇ, ਅੱਡੀਆਂ ਮਾਰ ਆਇਓ।
ਆਹੋ, ਮੁੰਡੇ ਕਹਿੰਦੇ ਆ ਜੋੜੇ ਜਮਾ ਕਰਾ ਲਿਆ ਤੇ ਉਹ ਰਸਮ ਹੁੰਦੀ ਆ ਛਿੱਤਰ ਫੇਰਨ ਵਾਲੀ, ਚਵਲਾਂ ਫੇਰਨ ਵਾਲੀ।
ਵਾਹਿਗੁਰੂ
ਤੇ ਮੁੰਡੇ ਨੰਗੇ ਪੈਰੀਂ ਆ ਗਏ ਗੁਰਦੁਆਰਾ ਸਾਹਿਬ।
ਵਾਹਿਗੁਰੂ ਵਾਹਿਗੁਰੂ
ਬਹੁਤ ਸੋਹਣਾ, ਬਹੁਤ ਬਹੁਤ ਉਤਸ਼ਾਹ ਵਾ ਸੰਗਤਾਂ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਜਪਣ ਦੇ ਨੇ। ਇਹ ਮੁੰਡਾ ਇਸ਼ਨਾਨ ਕਰਨ ਚੱਲਿਆ, ਮੁੰਡਾ ਇਸ਼ਨਾਨ ਕਰਨ ਚੱਲਿਆ ਵਾ। ਦੇਖੋ ਇੰਨੀ ਠੰਡ 'ਚ ਉਤਸ਼ਾਹ ਮੁੰਡਿਆਂ ਦਾ, ਸਾਰੇ ਮੁੰਡੇ ਇਸ਼ਨਾਨ ਕਰਨ ਚੱਲੇ।
ਇਸ ਨਾਲ ਪੰਜ
ਮਿਲਦੇ ਤੁਹਾਨੂੰ ਮੱਥਾ ਟੇਕ ਕੇ।
ਮੱਥਾ ਟੇਕ ਕੇ ਇੱਕ ਗੁਰਦੁਆਰਾ ਸਾਹਿਬ ਤੋਂ ਦੂਜੇ ਗੁਰਦੁਆਰੇ ਇਸ਼ਨਾਨ ਕਰਨ ਆ ਗਏ।
ਮੈਂ ਬਹੁਤਾ ਕੰਮ ਖਰਾਬ, ਇੱਕ ਪੈਰ ਪਾ ਕੇ ਪਛਾਣ ਚੱਕ ਲਈ।
ਰਾਣਿਆ ਮਾਰ ਚਲਾ ਚ
ਹੁਣ ਇਹ ਤੇ ਨਹੀਂ ਵੀ ਕੋਈ ਲਾਹ ਕੇ ਲੈ ਜੂ ਕੋਈ।
ਮੁੰਡੇ ਪੰਜ ਇਸ਼ਨਾਨਾ ਕਰਨ ਦੇ।
ਬਾਬਾ ਜੀ ਇਸ਼ਨਾਨ ਕਰਨਾ।
ਸੰਗਤੋਂ ਫੜੋ ਫਿਰ, ਅਸੀਂ ਵੀ ਪੰਜ ਇਸ਼ਨਾਨਾ ਕਰ ਲਈਏ।
ਰੁਕ ਜਾ ਇੱਕ ਮਿੰਟ।
ਇਹ ਕਿਹੜੀਆਂ ਪੰਜ ਇਸ਼ਨਾਨਾ ਹੈ?
ਚੱਲ ਕਰ ਤੂੰ।
ਚੱਲਣ ਦੀ।
ਕੋਈ ਪਤਾ ਨਹੀਂ ਮਾੜੀ ਕਿਸਮਤ।
ਭਾਜੀ ਚੁਲੇ ਬਾਹਰ ਆ ਕੇ ਲਓ ਜੀ।
ਵੀਰ ਜੀ, ਚੁੱਲ੍ਹੇ ਲੈ ਕੇ ਮੁੜ ਕੇ ਤੁਸੀਂ ਐਨ ਨਾ ਕਰੋ। ਇਹ ਵਲੌਗਰ ਜੇ ਆਪਣਾ ਮੂੰਹ ਕਰੀ ਐਨੂੰ।
ਤੈਨੂੰ ਬਣਾਉਣੇ ਸਾਰੇ।
ਆ ਕੱਟ ਲਾਂ ਗੁਰਦੁਆਰੇ ਦੀ।